ਕੈਨੇਡਾ ਦਾ ਤੋਹਫ਼ਾ। ਕੈਨੇਡਾ ਅਮਰੀਕਾ ਤੋਂ ਜਦੋਂ ਵੀ ਕਿਸੇ ਦਾ ਰਿਸ਼ਤੇਦਾਰ ਇੰਡੀਆ ਆਉਂਦਾ ਹੈ ਤਾਂ ਹਰ ਬੰਦਾ ਉਸ ਵੱਲ ਘੱਟ ਤੇ ਉਸ ਦੇ ਪਹੀਆਂ ਵਾਲੇ ਵੱਡੇ ਸਾਰੇ ਅਟੈਚੀ ਵੱਲ ਵੱਧ ਵੇਖਦਾ ਹੈ। ਹਰ ਕਿਸੇ ਨੂੰ ਉਮੀਦ ਹੁੰਦੀ ਹੈ ਕਿ ਇਸ ਜਾਦੂ ਦੀ ਪਟਾਰੀ ਵਿੱਚੋਂ ਉਸ ਵਾਸਤੇ ਕੋਈ ਨਾ ਕੋਈ ਗਿਫਟ ਜ਼ਰੂਰ ਨਿਕਲੇਗੀ। ਕੈਨੇਡਾ ਅਮਰੀਕਾ ਵਿੱਚ ਪੈਸਾ ਕਿੰਨਾ ਮੁਸ਼ਕਲ ਬਣਦਾ ਹੈ, ਇਹ ਸਾਡੇ ਲੋਕ ਨਹੀਂ ਸੋਚਦੇ। ਉਹਨਾਂ ਨੂੰ ਇਹੀ ਲੱਗਦਾ ਹੈ ਕਿ ਉੱਥੇ ਏਅਰਪੋਰਟ ਤੋਂ ਬਾਹਰ ਨਿਕਲਦੇ ਸਾਰ ਹੀ ਡਾਲਰ ਸੜਕਾਂ 'ਤੇ ਖਿੱਲਰੇ ਹੁੰਦੇ ਹਨ, ਜਿੰਨੇ ਮਰਜ਼ੀ ਚੁੱਕ ਲਵੋ। ਪਰ ਉੱਥੇ ਸਾਰੀ ਉਮਰ ਕੰਮ ਕਰ ਕਰ ਕੇ ਘਰਾਂ ਅਤੇ ਗੱਡੀਆਂ ਦੀਆਂ ਕਿਸ਼ਤਾਂ ਹੀ ਨਹੀਂ ਲੱਥਦੀਆਂ। ਬੱਚੇ ਵੱਡੇ ਹੁੰਦੇ ਸਾਰ ਪੰਛੀਆਂ ਵਾਂਗ ਉਡਾਰੀ ਮਾਰ ਕੇ ਔ ਜਾਂਦੇ ਔ ਜਾਂਦੇ ਨੇ। ਗੋਡੇ-ਗੋਡੇ ਬਰਫ਼ ਵਿੱਚ ਕੰਮ 'ਤੇ ਜਾਣਾ ਕਿਸੇ ਭਗਤੀ ਤੋਂ ਘੱਟ ਨਹੀਂ ਹੈ। ਕੈਨੇਡਾ ਅਮਰੀਕਾ ਤੋਂ ਇੰਡੀਆ ਆਉਂਦੇ ਕੁਝ ਲੋਕ ਵੀ ਇੱਥੇ ਆ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਹਨ। ਉਹ ਮੋਟੀਆਂ ਚੈਨਾਂ, ਕੜੇ ਅਤੇ ਹੋਰ ਨਿੱਕ-ਸੁੱਕ ਵਿਖਾ ਕੇ ਇੰਜ ਵਿਖਾਵਾ ਕਰਦੇ ਹਨ ਜਿਵੇਂ ਕਿ ਉੱਥੇ ਤਾਂ ਬੱਸ ਮੌਜਾਂ ਹੀ ਮੌਜਾਂ ਹੋ ਰਹੀਆਂ ਹਨ। ਆਪਣੀ ਹੱਡ ਭੰਨਵੀਂ ਮਿਹਨਤ ਦੀ ਗੱਲ ਉਹ ਲੁਕੋ ਜਾਂਦੇ ਹਨ। ਸਾਡੇ ਕਬੱਡੀ ਟੂਰਨਾਮੈਂਟਾਂ ਵਿੱਚ ਕਮੈਂਟਰੀ ਕਰਦੇ ਕਮੈਂਟੇਟਰ ਵੀ ਕਿਸੇ ਬਾਹਰੋਂ ਖੇਡ ਕੇ ਆਏ ਪਲੇਅਰ ਬਾਰੇ ਇਸ ਤਰ੍ਹਾਂ ਬੋਲਦੇ ਹਨ, "ਇਹ ਹੈ ਕਾਲਾ ਹਨੇਰੀ, ਪੰਡੋਰੀ ਸਿੱਧਵਾਂ ਵਾਲਾ। ਇਹ ਜਵਾਨ ਹੁਣੇ-ਹੁਣੇ ਡਾਲਰਾਂ ਦੀ ਧਰਤੀ ਕੈਨੇਡਾ ਤੋਂ ਖੇਡ ਕੇ ਆਇਆ ਹੈ।" ਬਾਹਰਲੇ ਦੇਸ਼ਾਂ ਵਿੱਚ ਪੈਸਾ ਬਹੁਤ ਮੁਸ਼ਕਲ ਨਾਲ ਬਣਦਾ ਹੈ। ਜੋ ਕੰਮ ਆਪਾਂ ਇੱਥੇ ਕਰਨ ਬਾਰੇ ਸੋਚ ਵੀ ਨਹੀਂ ਸਕਦੇ, ਉਹ ਉੱਥੇ ਕਰਨੇ ਪੈਂਦੇ ਹਨ। ਲੰਬਰ ਮਿੱਲਾਂ ਵਿੱਚ ਕੰਮ ਕਰਨ ਵਾਲਿਆਂ 'ਤੇ ਪੱਕੇ ਕੁੱਬ ਪੈ ਜਾਂਦੇ ਨੇ। ਸਾਡੀ ਕਿਸੇ ਡਿਗਰੀ ਦਾ ਉੱਥੇ ਕੋਈ ਮੁੱਲ ਨਹੀਂ ਹੈ। ਡਾਕਟਰ, ਇੰਜੀਨੀਅਰ, ਪੁਲਿਸ ਵਾਲੇ, ਤਹਿਸੀਲਦਾਰ ਸਭ ਉੱਥੇ ਲੇਬਰ ਕਰਦੇ ਹਨ। ਇੱਥੋਂ ਦੇ ਰਿਟਾਇਰ ਅਫ਼ਸਰ ਉੱਥੇ ਲੋਕ ਲਾਜ ਤੋਂ ਡਰਦੇ ਦਿਨ ਦੀ ਬਜਾਏ ਰਾਤ ਦੇ ਹਨੇਰੇ ਵਿੱਚ ਚੌਕੀਦਾਰਾ ਕਰਦੇ ਹਨ। ਅਜਿਹੇ ਮਿਹਨਤ ਨਾਲ ਕਮਾਏ ਪੈਸੇ ਦਾ ਇੱਥੇ ਆ ਕੇ ਸਸਤਾ ਪ੍ਰਦਰਸ਼ਨ ਕਰਨਾ ਠੀਕ ਨਹੀਂ ਹੈ। ਮੇਰਾ ਇੱਕ ਦੋਸਤ ਟੋਰਾਂਟੋ ਚੰਗੀ ਨੌਕਰੀ 'ਤੇ ਲੱਗਾ ਹੋਇਆ ਹੈ। ਕੈਨੇਡਾ ਜਾਣ ਤੋਂ ਪਹਿਲਾਂ ਉਹ ਲੁਧਿਆਣੇ ਦੇ ਕਿਸੇ ਕਾਲਜ ਵਿੱਚ ਵਧੀਆ ਨੌਕਰੀ ਕਰਦਾ ਸੀ। ਇੱਕ ਦਿਨ ਉਹ ਆਪਣੇ ਕਿਸੇ ਵਾਕਫ਼ ਬੈਂਕ ਮੈਨੇਜਰ ਕੋਲ ਬੈਂਕ ਵਿੱਚ ਬੈਠਾ ਸੀ।
ਕਿ ਇੱਕ ਵਲੈਤਣ ਆਈ ਤੇ 50,000 ਰੁਪਏ ਕਢਵਾ ਲਏ। ਮੈਨੇਜਰ ਕਹਿਣ ਲੱਗਾ, "ਭੈਣ ਜੀ, ਤੁਸੀਂ ਤਾਂ 2 ਦਿਨ ਪਹਿਲਾਂ ਹੀ 1 ਲੱਖ ਕਢਵਾਇਆ ਸੀ।" ਵਲੈਤਣ ਬੜੀ ਬੇਪਰਵਾਹੀ ਨਾਲ ਕਹਿਣ ਲੱਗੀ, "ਭਾਜੀ, ਉਹ ਤਾਂ ਸ਼ਾਪਿੰਗ ਕਰਦੇ ਕੱਲ੍ਹ ਹੀ ਉੱਡ ਗਿਆ ਸੀ।" ਕੁਝ ਸਾਲਾਂ ਬਾਅਦ ਦੋਸਤ ਵੀ ਪੁਆਇੰਟ ਬੇਸ ਤੇ ਕੈਨੇਡਾ ਪਹੁੰਚ ਗਿਆ। ਕੈਨੇਡਾ ਜਾ ਕੇ ਉਸਨੇ ਵੇਖਿਆ ਕਿ ਉਹ ਔਰਤ ਰਾਤ ਨੂੰ ਉਸ ਦੀ ਬਿਲਡਿੰਗ ਵਿੱਚ ਸਫਾਈ ਕਰਨ ਆਉਂਦੀ ਸੀ। ਉਸ ਤੋਂ ਇਲਾਵਾ ਦੋ ਤਿੰਨ ਜੌਬਾਂ ਹੋਰ ਵੀ ਕਰਦੀ ਸੀ। ਪੁੱਛਣ ਤੇ ਉਸ ਔਰਤ ਨੇ ਡੂੰਘਾ ਹਉਕਾ ਭਰ ਕੇ ਕਿਹਾ, "ਭਰਾਵਾ, ਉਹੀ ਤਾਂ ਛੁੱਟੀਆਂ ਦੇ 4 ਦਿਨ ਇੰਡੀਆ ਵਿੱਚ ਟੌਰ ਟਪੱਕਾ ਮਾਰਨ ਦੇ ਹੁੰਦੇ ਹਨ। ਬਾਕੀ ਸਾਰਾ ਸਾਲ ਤਾਂ ਇੱਥੇ ਚੱਲ ਸੋ ਚੱਲ।" ਇਸੇ ਤਰ੍ਹਾਂ ਮੰਟੇ ਸੰਧੂ ਦੀ ਭੈਣ ਜੀਤੋ ਵੀ ਮੈਰਿਜ ਬੇਸ ਤੇ ਗਈ ਹੋਣ ਕਾਰਨ ਕੈਨੇਡਾ ਵਿੱਚ ਪੱਕੀ ਸੀ। ਬਾਕੀ ਵਲੈਤੀਆਂ ਵਾਂਗ ਉਹ ਵੀ ਇੰਡੀਆ ਤੋਂ ਰੋਜ਼-ਰੋਜ਼ ਪੈਣ ਵਾਲੀਆਂ ਵੰਗਾਰਾਂ ਤੋਂ ਅੱਕੀ ਪਈ ਸੀ। ਮੰਟੇ ਦੇ ਮਾਂ-ਬਾਪ ਵੀ ਉਸ ਕੋਲ ਹੀ ਬਰੈਂਪਟਨ ਰਹਿੰਦੇ ਹਨ। ਮਾਤਾ ਬਿਮਾਰ-ਠਮਾਰ ਰਹਿੰਦੀ ਸੀ। ਸਰਦੀਆਂ ਦੇ ਦਿਨ ਇੱਕ ਦਿਨ ਉਸ ਦਾ ਭੌਰ ਉਡਾਰੀ ਮਾਰ ਗਿਆ। ਜੀਤੋ ਨੇ ਮੰਟੇ ਨੂੰ ਫੋਨ ਕਰ ਦਿੱਤਾ ਕਿ ਮਾਤਾ ਪੂਰੀ ਹੋ ਗਈ ਹੈ ਤੇ ਫਲਾਣੀ ਫਲਾਈਟ ਤੇ ਉਸ ਦੀ ਮ੍ਰਿਤਕ ਦੇਹ ਦਿੱਲੀ ਪਹੁੰਚ ਰਹੀ ਹੈ। ਛੁੱਟੀਆਂ ਨਾ ਮਿਲਣ ਕਾਰਨ ਉਹ ਤੇ ਉਸ ਦਾ ਪਤੀ ਆਪ ਨਹੀਂ ਆ ਸਕਦੇ। ਜਦੋਂ ਮਾਤਾ ਦੀ ਦੇਹ ਵਾਲਾ ਬਕਸਾ ਘਰ ਲਿਆ ਕੇ ਖੋਲ੍ਹਿਆ ਗਿਆ ਤਾਂ ਮਾਤਾ ਦੀ ਦੇਹ ਬਕਸੇ ਵਿੱਚ ਬੜੀ ਠੂਸ ਕੇ ਪੈਕ ਕੀਤੀ ਹੋਈ ਸੀ ਤੇ ਨਾਲ ਇੱਕ ਚਿੱਠੀ ਵੀ ਸੀ। ਚਿੱਠੀ ਵਿੱਚ ਲਿਖਿਆ ਸੀ, "ਸਾਰੇ ਪਰਿਵਾਰ ਨੂੰ ਸਤਿ ਸ੍ਰੀ ਅਕਾਲ। ਮੈਂ ਬੀਜੀ ਦੀ ਦੇਹ ਭੇਜ ਰਹੀ ਹਾਂ, ਕਿਉਂਕਿ ਬੀਜੀ ਦੀ ਆਖਰੀ ਇੱਛਾ ਸੀ ਕਿ ਉਹਨਾਂ ਦਾ ਅੰਤਿਮ ਸੰਸਕਾਰ ਪੰਜਾਬ ਵਿੱਚ ਆਪਣੇ ਪਿੰਡ ਹੀ ਹੋਵੇ। ਬੀਜੀ ਦੀ ਦੇਹ ਥੱਲੇ 10 ਪੈਕਟ ਬਦਾਮਾਂ ਦੇ ਪਏ ਸਨ, ਆਪਸ ਵਿੱਚ ਵੰਡ ਲਿਓ। ਬੀਜੀ ਨੇ ਜਿਹੜੇ 10 ਨੰਬਰ ਦੇ ਰਿਬੋਕ ਦੇ ਬੂਟ ਪਹਿਨੇ ਹੋਏ ਹਨ, ਉਹ ਬਲਜੀਤ ਛੋਟਾ ਭਰਾ ਨੂੰ ਦੇ ਦਿਓ। ਬੀਜੀ ਨੇ 6 ਟੌਮੀ ਹਿਲਫਾਈਗਰ ਦੀਆਂ ਟੀ-ਸ਼ਰਟਾਂ ਪਾਈਆਂ ਹੋਈਆਂ ਹਨ, ਉਹ ਆਪਣੇ ਹਿਸਾਬ ਨਾਲ ਵੰਡ ਲਿਓ ਤੇ ਲਾਰਜ ਸਾਈਜ਼ ਦੀਆਂ ਦੋ ਟੀ-ਸ਼ਰਟਾਂ ਸਤਿੰਦਰ ਵੱਡਾ ਭਤੀਜਾ ਉਸ ਵਾਸਤੇ ਹਨ। ਜਿਹੜੀਆਂ ਬੀਜੀ ਨੇ ਚਾਰ ਨਵੀਆਂ ਜੀਨਸ ਪਾਈਆਂ ਹੋਈਆਂ ਹਨ, ਉਹ ਬੱਚਿਆਂ ਵਾਸਤੇ ਹਨ। ਰਾਡੋ ਦੀ ਘੜੀ ਜਿਹੜੀ ਪ੍ਰੀਤੋ ਛੋਟੀ ਭੈਣ ਨੇ ਮੰਗੀ ਸੀ, ਉਹ ਬੀਜੀ ਦੇ ਗੁੱਟ ਤੇ ਬੱਝੀ ਹੈ ਤੇ ਮੰਟੇ ਵਾਸਤੇ ਰੋਲੈਕਸ ਦੀ ਘੜੀ ਖੱਬੇ ਗੁੱਟ ਤੇ ਹੈ।
ਮਿੰਦੋ ਤੇ ਛਿੰਦੋ, ਮਾਸੀ ਨੇ ਜਿਹੜਾ ਨੈਕਲੈਸ, ਵਾਲੀਆਂ ਤੇ ਛਾਪ ਮੰਗੀ ਸੀ, ਉਹ ਬੀਜੀ ਨੇ ਪਹਿਨੇ ਹੋਏ ਹਨ, ਚੇਤੇ ਨਾਲ ਲਾਹ ਲਿਓ। ਬੀਜੀ ਨੇ ਛੇ ਜੋੜੇ ਜੁਰਾਬਾਂ ਪਹਿਨੀਆਂ ਹੋਈਆਂ ਹਨ, ਉਹ ਬੱਚਿਆਂ ਵਿੱਚ ਵੰਡ ਦਿਓ। ਜੇ ਕੁਝ ਹੋਰ ਚਾਹੀਦਾ ਹੋਇਆ ਤਾਂ ਜਲਦੀ ਦੱਸ ਦਿਓ, ਕਿਉਂਕਿ ਪਾਪਾ ਜੀ ਵੀ ਕੁਝ ਠੀਕ ਮਹਿਸੂਸ ਨਹੀਂ ਕਰ ਰਹੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੀ ਪਿਆਰੀ ਜੀਤੋ। ਸਾਰੇ ਜਣੇ ਬੀਜੀ ਦਾ ਦੁੱਖ ਭੁੱਲ ਕੇ ਸਮਾਨ ਉਤਾਰਨ ਲੱਗ ਪਏ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਵੀ ਕੈਨੇਡਾ ਦੇ ਤੋਹਫ਼ੇ ਬਾਰੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।